ਨਾਭੇ ਦੇ ਵਿੱਚ ਆੜ੍ਹਤੀਆ ਐਸੋਸੀਏਸ਼ਨ ਦੀ ਚੋਣ ਹੋਈ ਹੈ, ਜਿਸ ਦੇ ਵਿੱਚ ਕਰਮਜੀਤ ਸਿੰਘ ਅਲੌਰਾ ਦੂਸਰੀ ਵਾਰ ਪ੍ਰਧਾਨ ਬਣ ਗਏ ਨੇ। ਨਾਭਾ ਆੜ੍ਹਤੀਆ ਐਸੋਸੀਏਸ਼ਨ ਦੀ ਚੋਣ ਨੂੰ ਲੈ ਕੇ ਫਸਵਾਂ ਮੁਕਾਬਲਾ ਦੇਖਣ ਨੂੰ ਮਿਲਿਆ। ਇਹ ਮੁਕਾਬਲਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਸਿੰਘ ਅਲੌਰਾ ਅਤੇ ਜਤਿੰਦਰ ਸਿੰਘ ਦੇ ਵਿਚਕਾਰ ਦੱਸਿਆ ਗਿਆ, ਜਿਸ ਦੇ ਵਿੱਚ ਜਤਿੰਦਰ ਸਿੰਘ ਨੂੰ ਤਰਾਨਵੇਂ ਵੋਟਾਂ ਅਤੇ ਆਪ ਉਮੀਦਵਾਰ ਕਰਮਜੀਤ ਸਿੰਘ ਅਲੌਰਾ ਨੂੰ ਇੱਕ ਸੌ ਪੰਜ ਵੋਟਾਂ ਪਈਆਂ ਨੇ। ਕਰਮਜੀਤ ਸਿੰਘ ਬਾਰਾਂ ਵੋਟਾਂ ਦੇ ਫਰਕ ਨਾਲ ਜੇਤੂ ਰਹੇ ਹੈ। ਇਸ ਮੌਕੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਜੇਤੂ ਪ੍ਰਧਾਨ ਦਾ ਮੂੰਹ ਮਿੱਠਾ ਕਰਵਾ ਕੇ ਵਧਾਈਆਂ ਦਿੱਤੀਆਂ। ਦੱਸਣਾ ਬਣਦਾ ਕਿ ਕਰਮਜੀਤ ਸਿੰਘ ਅਲੌਰਾ ਲਗਾਤਾਰ ਦੂਸਰੀ ਵਾਰ ਪ੍ਰਧਾਨ ਬਣੇ ਹੈ। ਇਸ ਵਾਰ ਇਜਲਾਸ ਵਿੱਚ ਦੋ ਸਾਲ ਬਾਅਦ ਇਹ ਚੋਣ ਹੋਵੇਗੀ, ਨਹੀਂ ਤਾਂ ਇਹ ਇੱਕ ਸਾਲ ਬਾਅਦ ਹੀ ਚੋਣ ਹੁੰਦੀ ਰਹੀ ਹੈ। ਇਸ ਮੌਕੇ ਤੇ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਕਰਮਜੀਤ ਸਿੰਘ ਅਲੌਰਾ ਨੇ ਕਿਹਾ ਕਿ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਆੜ੍ਹਤੀਆਂ ਵੱਲੋਂ ਉਹਨਾਂ ਨੂੰ ਵੋਟਾਂ ਪਾ ਕੇ ਦੂਸਰੀ ਵਾਰ ਜਿਤਾਇਆ ਗਿਆ। ਉਹਨਾਂ ਕਿਹਾ ਕਿ ਜਿੱਤ ਉਹਨਾਂ ਦੀ ਨਹੀਂ ਹੈ, ਇਹ ਪਾਰਟੀ ਦੀ ਜਿੱਤ ਹੈ। ਉਹਨਾਂ ਨੇ ਕਿਹਾ ਕਿ ਜੋ ਮੰਡੀ ਵਿੱਚ ਮੈਂ ਵਿਕਾਸ ਦੇ ਕਾਰਜ ਕੀਤੇ ਹੈ, ਉਹਨਾਂ ਨੂੰ ਵੇਖ ਕੇ ਆੜ੍ਹਤੀਆ ਭਾਈਚਾਰੇ ਵੱਲੋਂ ਮੈਨੂੰ ਇਹ ਜਿੱਤ ਦਵਾਈ ਗਈ ਹੈ।
ਮੈਂ ਆਪਣੇ ਭਾਈਚਾਰੇ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਪਹਿਲਾਂ ਤਾਂ, ਜਿਨ੍ਹਾਂ ਨੇ ਮੇਰੇ ਤੇ ਦੁਬਾਰੇ ਵਿਸ਼ਵਾਸ ਪ੍ਰਗਟ ਕੀਤਾ ਹੈ, ਤੇ ਮੈਂ ਆਪਣੀ ਪਾਰਟੀ ਦਾ ਵੀ ਧੰਨਵਾਦ ਕਰਦਾ, ਸਾਡੇ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਪਹਿਲਾਂ ਵਿਸ਼ਵਾਸ ਪ੍ਰਗਟ ਕਰਕੇ ਕੈਂਡੀਡੇਟ ਬਣਾਇਆ, ਤੇ ਹੁਣ ਮੇਰੇ ਆੜ੍ਹਤੀ ਭਾਈਚਾਰੇ ਨੇ ਦੁਬਾਰਾ ਮੇਰੇ ਆਪਣੇ ਮੇਰੇ ਕੰਮਾਂ ਨੂੰ ਦੇਖਦੇ ਹੋਏ ਦੁਬਾਰੇ ਵਿਸ਼ਵਾਸ ਪ੍ਰਗਟ ਕੀਤਾ ਹੈ। ਮੈਂ ਆੜ੍ਹਤੀ ਭਾਈਚਾਰੇ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਕਿਹੜੇ ਕਿਹੜੇ ਕੰਮ ਸੀ ਜੋ ਪਹਿਲ ਦੇ ਆਧਾਰ ਤੇ ਤੁਸੀਂ ਇਸ ਵਾਰ ਕੀਤੇ ਜਿਹੜੇ ਹੋਏ ਨੇ?
ਦੇਖੋ ਜੀ, ਸਾਡੇ ਮੰਡੀ 'ਚ ਜਿਵੇਂ ਚੋਰੀ ਦਾ ਮਾਮਲਾ ਬਹੁਤ ਜ਼ਿਆਦਾ ਹੁੰਦਾ ਸੀ, ਉਹ ਅਸੀਂ ਕੈਮਰਿਆਂ ਦੇ ਉੱਤੇ ਪ੍ਰਬੰਧ ਕੀਤਾ। ਤੇ ਉਸ ਤੋਂ ਬਾਅਦ ਜਿਵੇਂ ਸਾਡੇ ਕੋਈ ਵੀ ਕੰਮ ਆਇਆ, ਜਿਵੇਂ ਵਾਟਰ ਉਹਦਾ ਪਾਣੀ ਦਾ ਹੁੰਦਾ ਸੀ, ਪੀਣ ਵਾਲੇ ਦਾ, ਉਹਦੇ ਸਿਸਟਮ ਅਸੀਂ ਉਹ ਕੀਤੇ। ਜਿਵੇਂ ਬਾਂਸਪਤੀ ਦੀ ਪਾਣੀ ਦਾ ਪੇਮੈਂਟ ਦਾ ਹੁੰਦਾ ਸੀ, ਉਹ ਅਸੀਂ ਪਹਿਲ ਦੇ ਆਧਾਰ ਤੇ ਵਪਾਰੀ ਵਰਗ ਨਾਲ ਮਿਲ ਕੇ ਉਹਨਾਂ ਦਾ ਸਹਿਯੋਗ ਲੈ ਕੇ ਅਸੀਂ ਮੰਡੀ ਨੂੰ ਪਹਿਲੇ ਨੰਬਰ ਤੇ। ਜਿਹੜਾ ਅਗਲਾ ਟੀਚਾ ਹੋਊਗਾ, ਜਿੰਨਾ ਵੀ ਮੰਡੀ 'ਚ ਮੇਰੇ ਸਾਹਮਣੇ ਸਮੱਸਿਆ ਆਉਣਗੀਆਂ, ਮੈਂ ਹਰੇਕ ਭਾਈਚਾਰੇ ਨਾਲ, ਆਪਣੇ ਨਾਲ ਆੜ੍ਹਤੀ ਵਰਗ ਨਾਲ ਮਿਲ ਕੇ, ਵਪਾਰੀ ਵਰਗ ਨਾਲ ਮਿਲ ਕੇ, ਸਾਡੇ ਜਿਵੇਂ ਟਰੱਕ ਯੂਨੀਅਨ ਵਾਲੇ ਹੁੰਦੇ ਨੇ, ਉਹਨਾਂ ਦੇ ਕੋਈ ਮਸਲੇ ਹੁੰਦੇ ਨੇ, ਉਹਨਾਂ ਨਾਲ ਮਿਲ ਕੇ ਅਸੀਂ ਸਾਰੇ ਉਹ ਮਾਮਲੇ ਹੱਲ।
ਟੋਟਲ ਟੋਟਲ ਕਿੰਨੀਆਂ ਵੋਟਾਂ ਸੀ, ਤੁਹਾਨੂੰ ਕਿੰਨੀਆਂ ਪਈਆਂ, ਦੂਜਿਆਂ ਨੂੰ ਕਿੰਨੀਆਂ?
ਮੈਨੂੰ ਇੱਕ ਸੌ ਅਠਾਨਵੇਂ ਵੋਟਾਂ ਦੀਆਂ ਕੁੱਲ, ਜਿਹਤੋਂ ਇੱਕ ਸੌ ਪੰਜ ਵੋਟਾਂ ਮੈਨੂੰ ਪਈਆਂ ਨੇ, ਤਰਾਨਵੇਂ ਵੋਟਾਂ। ਇਹ ਸਾਲ ਸਾਲ ਵਾਲੀ ਤਾਂ ਇਹ ਸੀ ਵੀ ਸਾਡੇ ਭਾਈਚਾਰੇ 'ਚ ਤਣਾਅ ਵੱਧਦਾ ਸੀ। ਹੁਣ ਇਹ ਦੋ ਸਾਲ ਦੀ ਕਰਨਾ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਭਾਈਚਾਰੇ ਨੂੰ ਇੱਕ ਜੁੱਟ ਰੱਖ ਕੇ ਜਿਹੜੇ ਮੰਡੀ ਦੇ ਫੈਸਲੇ ਨੇ ਅਸੀਂ ਉਹਨੂੰ ਲੈ ਕੇ ਚੱਲੀਏ।
ਇਸ ਮੌਕੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਕਿਹਾ ਕਿ ਅੱਜ ਇਹ ਜਿੱਤ ਹੋਈ ਹੈ, ਇਹ ਉਹਨਾਂ ਦੀ ਪਾਰਟੀ ਦੀ ਜਿੱਤ ਹੈ। ਉਹਨਾਂ ਕਿਹਾ ਕਿ ਅਸੀਂ ਸਾਰੇ ਆੜ੍ਹਤੀਏ ਵੀਰਾਂ ਨੂੰ ਨਾਲ ਲੈ ਕੇ ਚੱਲਾਂਗੇ।
ਅੱਛੇ ਤਰੀਕੇ ਨਾਲ ਇਲੈਕਸ਼ਨ ਜਿਹੜੀ ਹੋਈ ਹੈ ਜੀ, ਬਹੁਤ ਪੀਸਫੁਲੀ ਹੋਈ ਹੈ।
ਕੋਈ ਕਿਸੇ ਨੂੰ ਕੋਈ ਖਿੱਚਤਾਣ ਦਾ ਮਾਮਲਾ ਨਹੀਂ, ਬਹੁਤ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਹੋਈ ਹੈ ਔਰ ਲਗਾਤਾਰ ਦੂਜੀ ਵਾਰ ਕਰਮਜੀਤ ਸਿੰਘ ਜੀ ਲਾਹੌਰਾਂ, ਪਿਛਲੀ ਪਿਛਲੀ ਵਾਰੀ ਵੀ ਇਲੈਕਸ਼ਨ ਜਿੱਤੇ ਸੀ, ਹੁਣ ਦੁਬਾਰਾ ਫਿਰ ਜਿੱਤੇ ਨੇ ਜੀ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਜੀ। ਸਮੁੱਚਾ ਆੜ੍ਹਤੀਆ ਭਾਈਚਾਰਾ ਜਿਨ੍ਹਾਂ ਨੇ ਵੋਟ ਪਾਈ ਹੈ ਉਹਨਾਂ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਨੇ ਨਹੀਂ ਪਾਈ ਜੀ ਕਈ ਵਾਰੀ ਗਿਲਾ ਸ਼ਿਕਵਾ ਹੁੰਦਾ, ਚਲੋ ਕੋਈ ਗੱਲ ਨਹੀਂ ਵੀ ਸਾਡੇ ਭਰਾ ਨੇ, ਪਰ ਉਹਨਾਂ ਨੂੰ ਵੀ ਨਾਲ ਲੈ ਕੇ ਮੰਡੀ ਦੀ ਚੜ੍ਹਦੀ ਕਲਾ ਲਈ ਅੱਗੇ ਵੀ ਕੰਮ ਕਰ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਆ। ਸਾਡੇ ਪ੍ਰਧਾਨ ਕਰਮਜੀਤ ਸਿੰਘ ਜੀ ਲਾਹੌਰਾਂ, ਉਹਨਾਂ 'ਚ ਕੋਈ ਕਮੀ ਪੇਸ਼ੀ ਹੈ, ਕੋਈ ਸ਼ਿਕਾਇਤ ਆ ਤਾਂ ਮੈਨੂੰ ਦੱਸੋ। ਉਹ ਕਹਿੰਦੇ ਨਹੀਂ ਜੀ ਕੋਈ ਸ਼ਿਕਾਇਤ ਨਹੀਂ ਹੈ, ਬਹੁਤ ਅੱਛਾ ਕੰਮ ਕਰ ਰਹੇ ਆ, ਮੰਡੀ ਵਾਸਤੇ ਬਹੁਤ ਵਧੀਆ ਕੰਮ ਕੀਤਾ ਤੇ ਅਸੀਂ ਸਮਰਥਨ ਦੇ ਵਿੱਚ ਨਾਲ ਹਾਂ। ਤੇ ਬਾਕੀ ਜਦੋਂ ਆਪਾਂ ਕੰਮ ਕੋਈ ਵੀ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਪੇਸ਼ੀ ਜਿਹੜੀ ਹੈ ਜੀ ਹੋ ਜਾਂਦੀ ਹੈ ਤੇ ਉਹ ਵੀ ਅੱਗੇ ਤੋਂ ਦਰੁਸਤ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਮੰਤਰੀ ਸਾਹਿਬ, ਮੁਬਾਰਕਾਂ ਜੀ, ਮੁਬਾਰਕਾਂ ਬਹੁਤ ਬਹੁਤ। ਹਾਂ, ਕਿਰਪਾ ਹੋਈ ਜੀ।
ਬਿਲਕੁਲ ਸਭ ਨੂੰ ਨਾਲ ਲੈ ਕੇ ਚੱਲਾਂਗੇ ਜੀ, ਸਭ ਦੀ ਮੰਡੀ ਹੈ ਔਰ ਇਹ ਇਹ ਇੱਕ ਜਿਹੜਾ ਨਿਯਮ ਬਣਿਆ ਹੈ ਕਿ ਜਿਹੜੀ ਜ਼ਿੰਮੇਵਾਰੀ ਮਿਲਦੀ ਹੈ, ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੀ, ਸਭ ਨੂੰ ਨਾਲ ਲੈ ਕੇ ਚੱਲਣ ਵਾਸਤੇ ਜ਼ਿੰਮੇਵਾਰੀ ਮਿਲਦੀ ਹੈ।
ਹਾਂਜੀ ਹਾਂਜੀ,
ਇਸ ਮੌਕੇ ਤੇ ਆੜ੍ਹਤੀਆ ਸੁਰਿੰਦਰ ਕੁਮਾਰ ਅਤੇ ਆੜ੍ਹਤੀਆ ਤਜਿੰਦਰ ਸਿੰਘ ਨੇ ਕਿਹਾ ਕਿ ਵੱਡੀ ਇਸ ਚੋਣ ਵਿੱਚ ਕਰਮਜੀਤ ਸਿੰਘ ਬਹੁਤ ਵੱਡੇ ਫਰਕ ਨਾਲ ਜਿੱਤੇ ਹੈ ਅਤੇ ਅਸੀਂ ਬੜੇ ਖੁਸ਼ ਵੀ ਹਾਂ। ਕਰਮਜੀਤ ਸਿੰਘ ਵੱਲੋਂ ਜੋ ਵਿਕਾਸ ਕਾਰਜ ਕੀਤੇ ਗਏ ਨੇ, ਅਸੀਂ ਉਹਨਾਂ ਕਾਰਜਾਂ ਨੂੰ ਵੇਖਦੇ ਹੋਏ ਦੁਬਾਰਾ ਕਰਮਜੀਤ ਸਿੰਘ ਨੂੰ ਪ੍ਰਧਾਨ ਵਜੋਂ ਚੁਣ ਲਿਆ।
ਦੀ ਕਿਰਪਾ ਹੋ ਗਈ। ਭਾਈਚਾਰੇ ਮੰਡੀ ਦੇ ਕੰਮ ਦੇਖੇ ਨੇ, ਵੋਟਾਂ ਪਾਈਆਂ ਨੇ। ਬਹੁਤ ਧੰਨਵਾਦ ਸਾਰੇ।
ਜਿਹੜੇ ਦੂਜੀ ਵਾਰੀ ਜਿੱਤੇ ਨੇ, ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਜਿਹੜੇ ਹੈਗਾ?
ਕੰਮ ਬਹੁਤ ਹੋਏ ਨੇ ਮੰਡੀ, ਕੈਮਰੇ ਲੱਗੇ, ਦਫ਼ਤਰ ਬਣ ਗਏ ਦੁਬਾਰਾ ਤੇ ਕਿਸੇ ਆੜ੍ਹਤੀ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ।
ਲੈ ਲਓ ਫੋਟੋ, ਲੈ ਲਓ ਫੋਟੋ, ਲੈ ਲਓ।
ਸਾਰੇ ਕੰਮ ਸਮੂਥਲੀ
ਆ ਲੈ ਹਾਰ ਪਾ ਕੇ ਮੁਬਾਰਕਾਂ ਦਿਓ।
ਇਸ ਵਾਰ ਦੋ
ਅਸੂਲ ਨਾਲ ਚੱਲੇ ਨੇ।
ਹਾਰ ਪਾ ਕੇ ਆ ਲੈ ਫੋਟੋ ਲੈ ਇੱਕ।
ਇਸ ਵਾਰ ਤਾਂ ਦੋ ਸਾਲਾਂ ਦੀ ਹੋ ਗਈ ਟਰਮ
ਇਹ ਦੋ ਸਾਲਾਂ ਹੀ ਟਰਨ ਹੋ ਗਈ ਆੜ੍ਹਤੀਆਂ ਦੇ ਕਹਿਣ ਤੇ। ਆਏ ਸਾਲ ਆੜ੍ਹਤੀਆਂ ਨੂੰ ਵੀ ਔਖਾ ਸੀ ਤੇ ਆੜ੍ਹਤੀਆਂ ਦੀ ਡਿਮਾਂਡ ਸੀ ਵੀ ਇੱਕ ਸਾਲ ਨਹੀਂ ਦੋ ਸਾਲ ਦੀ ਹੋਣੀ।
ਭਾਈਚਾਰੇ 'ਚ ਖੁਸ਼ੀ ਕਿੰਨੀ ਕੁ ਆ?
ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਦਾ ਬੋਲੇ ਹੀ ਨਹੀਂ ਜਾਂਦਾ, ਇੰਨੀ ਖੁਸ਼ੀ।
ਲਗਾਤਾਰ ਦੂਜੀ ਵਾਰੀ ਕਰਮਜੀਤ ਸਿੰਘ ਭੋਲੀ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਸੀਗੇ ਤੇ ਇਸ ਵਾਰੀ ਬੜੇ ਵਧੀਆ ਤਰੀਕੇ ਨਾਲ ਵੱਡੇ ਮਾਰਜਨ ਨਾਲ ਜਿੱਤੇ ਨੇ ਤੇ ਲਗਾਤਾਰ ਇਹਨਾਂ ਨੇ ਮੰਡੀ ਲਈ, ਆੜ੍ਹਤੀਆਂ ਲਈ ਬਹੁਤ ਕੰਮ ਕੀਤੇ ਨੇ।
ਇੱਕ ਮਿੰਟ ਦਿਓ।
ਸਾਡੇ ਐਮਐਲਏ ਸਾਹਿਬ ਦੀ ਇਹ ਗਾਈਡਲਾਈਨਸ ਲੈ ਕੇ, ਜਿਵੇਂ ਜਿਵੇਂ ਆਮ ਆਦਮੀ ਪਾਰਟੀ ਦੀ ਗਾਈਡਲਾਈਨਸ ਸੀ, ਲੋਕਾਂ ਨੂੰ ਸਹੂਲਤ ਦੇਣ ਲਈ ਇਹਨਾਂ ਨੇ ਕੰਮ ਕੀਤਾ ਹੈ। ਕੈਮਰੇ ਲਵਾਏ ਤੇ ਚੋਰੀ ਦੀ ਸਮੱਸਿਆ ਸੀਗੀ ਬਹੁਤ, ਤੇ ਜਿਵੇਂ ਕੈਮਰੇ ਲਵਾਏ ਤੇ ਹੋਰ ਇੱਕ ਦੀਵਾਰ ਦੂਰ ਟੁੱਟੀ ਹੋਈ, ਸਾਰੇ ਜਿੰਨੇ ਵੀ ਕੰਮ ਕਰਨ ਵਾਲੇ ਵਪਾਰੀ ਭਾਈਆਂ ਨਾਲ ਮਿਲ ਕੇ ਸਾਰੇ ਕੰਮ ਕੀਤੇ। ਅੱਜ ਤੁਹਾਡੇ ਸਾਹਮਣੇ ਰਿਜ਼ਲਟ ਆਇਆ, ਬੜੀ ਚੰਗੇ ਮਾਰਜਨ ਨਾਲ ਜਿੱਤੇ ਨੇ। ਸਾਨੂੰ ਉਮੀਦ ਹੈ ਜੀ ਜੋ ਸਾਡੇ ਪ੍ਰਧਾਨ ਜੀ ਨੇ ਕਰਮਜੀਤ ਸਿੰਘ ਭੋਲੀ ਜੀ, ਐਵੇਂ ਰਲ ਮਿਲ ਕੇ ਲੋਕਾਂ ਨਾਲ ਕੰਮ ਕਰਨਗੇ ਤੇ ਆਉਣ ਅਗਲੀ ਵਾਰੀ ਸਾਨੂੰ ਲੱਗਦਾ ਵੀ ਇਲੈਕਸ਼ਨ ਹੀ ਹੋਣੀ ਮੰਡੀ।